ਕਿੰਨਾ ਟਾਈਮ ਹੋ ਗਿਆ ਵਾ। ਰਾਤ ਸਾਰੀ ਮੈਨੂੰ ਨੀਂਦ ਨਹੀਂ ਆਈ, ਇੱਕੋ ਹੀ ਫਿਕਰ ਲੱਗਾ ਰਿਹਾ ਮੈਨੂੰ। ਇੰਨੀ ਬੇਇੱਜ਼ਤੀ, ਇਹ ਮੁੰਡੇ ਕਰਕੇ ਮੇਰੀ ਬੇਇੱਜ਼ਤੀ ਹੋਈ ਆ ਤੇ ਇੱਕ ਨਹੁੰ ਦੇ ਕਰਕੇ। ਜੇ ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਨਾ ਨਾ ਲਿਆ ਤੇ ਮੇਰਾ ਨਾਂ ਵੀ ਜੀਵਨ ਨਹੀਂ ਆ। ਸਾਰੀ ਰਾਤ ਸੋਚਾਂ ਵਿੱਚ ਹੀ ਲੰਘ ਗਈ, ਦਿਮਾਗ ਫਟਣ ਡਿਆ ਮੇਰਾ। ਮੈਂ ਕਰਾਂ ਤੇ ਕਰਾਂ ਕੀ? ਜਿੰਨਾ ਚਿਰ ਮੈਂ ਕੁਛ ਕੀਤਾ ਨਾ ਨਾ, ਮੈਨੂੰ ਚੈਨ ਨਹੀਂ ਆਉਣਾ। ਵੇਹਨੀ ਆ ਉੱਠ ਕੇ ਕੀ ਕਰਨ ਡਈ ਮਹਾਰਾਣੀ ਹੁਣ।
ਉੱਠ ਕੇ ਮੂੰਹ ਹੱਥ ਧੋ ਕੇ ਚਾਹ ਪਾਣੀ ਤੇ ਪੀ ਲਿਆ ਵਾ। ਹੁਣ ਮੈਂ ਰਹਿਣ ਨੂੰ ਜੀ ਨਹੀਂ ਕਰਨ ਡਿਆ ਤੇ 2 ਮਿੰਟ ਵਾਸਤੇ ਵੀ। ਏਦਾਂ ਕਰਦਾ, ਛੇਤੀ ਪਿੰਡ ਚਲੀਏ ਹੁਣ, ਭੈਣ ਨੂੰ ਇੱਕ ਵਾਰੀ ਮਿਲ ਜਾਂਦਾ ਜਾਂਦਾ ਹੈ।
ਚੱਲ, ਚੌਲ ਵੀ ਬਣ ਗਏ ਆ, ਸਬਜ਼ੀ ਵੀ ਬਣ ਗਈ, ਫੁਲਕੇ ਵੀ ਮੈਂ ਲਾ ਲਏ ਆ। ਚੱਲ ਹੁਣ ਮੈਂ ਸੈਰਸ ਨੂੰ ਕਹਿੰਦੀ ਵੀ ਰੋਟੀ ਖਾ ਲਾ ਜਾ।
ਭੈਣ।
ਹਾਂ, ਮੈਂ ਤੇਰੇ ਵੱਲ ਹੀ ਚੱਲੀ ਸੀ।
ਮੈਂ ਏਦਾਂ ਕਹਿਣਾ ਵੀ ਮੈਂ ਚਾਹ ਪਾਣੀ ਪੀ ਲਿਆ ਵਾ।
ਕਿਉਂ?
ਤੇ ਮੈਂ ਹੁਣ ਜਾਵਾਂ ਪਿੰਡ ਨੂੰ।
ਨਹੀਂ, ਇਦਾਂ ਨਹੀਂ ਜਾਣਾ, ਰੋਟੀ ਵੀ ਮੈਂ ਸਾਰੀ ਬਣਾ ਲਈ ਹੈ, ਰੋਟੀ ਖਾ ਕੇ ਜਾਣਾ।
ਨਹੀਂ, ਰੋਟੀ ਖਾਣ ਨੂੰ ਜੀ ਨਹੀਂ ਮੇਰਾ ਕਰਨ ਡਿਆ।
ਨਹੀਂ ਨਹੀਂ, ਰੋਟੀ ਖਾਣ ਤੋਂ ਬਿਨਾਂ ਨਹੀਂ ਜਾਣਾ ਹੈਗਾ।
ਤੇ ਏਦਾਂ ਕਰ ਫਿਰ ਮੈਨੂੰ ਦੋ ਫੁਲਕੇ ਦੇ।
ਚੱਲ ਮੈਂ ਲਿਆਉਣੀ, ਤੂੰ ਬਹਿ, ਮੈਂ ਲੈ ਕੇ ਆਉਂਦੀ।
ਆਹੋ, ਤੇ ਮੈਂ ਠੀਕ ਆ ਜਾਵਾਂ ਟਾਈਮ ਨਾਲ ਘਰ ਨੂੰ।
ਚੱਲ ਬਹਿ ਤੂੰ, ਮੈਂ ਆਉਂਦੀ।
ਆਹੋ ਚੱਲ।
ਸੈਰਸ, ਮੇਰੀ ਗੱਲ ਸੁਣ, ਮੰਮੀ ਦੀ ਕਿਸੇ ਗੱਲ ਦਾ ਗੁੱਸਾ ਨਾ ਕਰੀ, ਚੰਗਾ?
ਨਹੀਂ ਨਹੀਂ ਭੈਣ, ਤੂੰ ਕਿੱਦਾਂ ਦੀ ਗੱਲਾਂ ਕਰੀ ਜਾਂਦੀ ਆ।
ਜਦੋਂ ਤੇਰਾ ਦਿਲ ਕਰਿਆ ਕਰੇ ਤੂੰ ਆ ਜਾਇਆ ਕਰੀ।
ਨਹੀਂ ਨਹੀਂ, ਮੈਂ ਆ ਜਾਇਆ ਕਰਨਾ, ਟੈਨਸ਼ਨ ਨਾ ਲੈ ਕਿਸੇ ਗੱਲ।
ਚੱਲ ਹੁਣ ਧਿਆਨ ਨਾਲ ਜਾਈ ਤੇ ਜਾ ਕੇ ਮੈਨੂੰ ਫੋਨ ਕਰਦੀ, ਚੰਗਾ?
ਆਹੋ, ਮੈਂ ਕਰ ਦੂੰਗਾ। ਚੱਲ ਠੀਕ ਆ ਭੈਣ ਫਿਰ।
ਚੱਲ ਠੀਕ ਆ, ਚੰਗਾ।
ਅੱਛਾ, ਮਹਾਰਾਣੀ ਨੇ ਸਵੇਰੇ ਸਵੇਰੇ ਤੋਰ ਵੀ ਦਿੱਤਾ ਭਰਾ ਨੂੰ। ਨਾ ਏਡੀਆਂ ਕਾਹਦੀਆਂ ਕਾਹਲੀਆਂ ਪਈਆਂ ਇਸ ਵਕਤੇ ਜਾਣ ਦੀਆਂ, ਹੈਂ? ਰੁਕ ਜਾਂਦਾ, ਲੰਗਰ ਪਾਣੀ ਖਾ ਕੇ ਜਾਂਦਾ। ਬਣਾ ਲਿਆ ਹੋਣਾ ਭੈਣ ਨੇ ਸਵੇਰੇ ਸਵੇਰੇ। ਓਦਾਂ ਕੀ ਪਤਾ ਖਾ ਹੀ ਨਹੀਂ ਗਿਆ, ਮੈਨੂੰ ਹੀ ਜਾਗ ਨਹੀਂ ਆਈ। ਮੈਂ ਹੀ ਉਂਤਰਾ ਸਾਰੀ ਰਾਤ ਜਾਗਦੀ ਰਹੀ ਤੇ ਮਨੇਰੇ ਆ ਗਈ ਨੀਂਦ। ਪਤਾ ਨਹੀਂ ਕੀ ਕੀ ਪਾ ਕੇ ਦੇਤਾ ਹੋਣਾ ਭਰਾ ਨੂੰ। ਪਰ ਹੁਣ ਇੱਕ ਗੱਲ ਵਾ, ਰਹਿਣ ਮੈਂ ਵੀ ਨਹੀਂ ਦੇਣਾ ਇਹਨਾਂ ਦਾ ਕੁਛ। ਹੁਣ ਇੱਕ ਸਕੀਮ ਲਾਉਣੀ ਪੈਣੀ ਆ ਮੈਨੂੰ। ਇੱਕ ਤੇ ਆੜੀ ਪ੍ਰਭ ਵਾ ਨਾ, ਪਤਾ ਨਹੀਂ ਕਿੱਥੇ ਦਫਾ ਹੋ ਜਾਂਦੀ ਹੈ ਤੀਜੇ ਕੁ ਦਿਨ। ਚਾਰ ਚਾਰ ਦਿਨ ਜਾ ਕੇ ਉੱਥੇ ਰਹਿ ਆਉਂਦੀ ਆ। ਬੰਦਾ ਇੱਥੇ ਹੋਵੇ, ਬੰਦਾ ਉਹਦੇ ਘਰ ਚਲ ਜੇ, ਜਾ ਕੇ ਕੋਈ ਸਲਾਹ ਲੈ ਆਵੇ। ਹੁਣ ਕਰਾਂ ਤੇ ਕਰਾਂ ਕੀ? ਮੈਨੂੰ ਕੁਛ ਸੋਚਣਾ ਪੈਣਾ ਵਾ। ਹੁਣ ਕਰਾਂ ਕੀ, ਕੀ ਕਹੂੰਗੀ ਮੈਂ? ਹਾਂ, ਇੱਕ ਸਕੀਮ ਆਈ ਆ। ਹੁਣ ਮੈਂ ਤੇ ਚੋਰੀ ਦਾ ਇਲਜ਼ਾਮ ਲਾਉਂਗੀ। ਕੋਈ ਗੱਲ ਨਹੀਂ, ਚੱਲ ਹਾਂ ਜਰਾ ਕੁ ਹੁਣ ਤੂੰ ਮੁੜ ਕੇ ਨਾ ਵੜੇਂਗਾ ਇੱਥੇ ਜ਼ਿੰਦਗੀ ਦੇ ਵਿੱਚ। ਹੁਣ ਇੱਕੋ ਹੀ ਤਰੀਕਾ ਵਾ ਇਹਨਾਂ ਨੂੰ ਜਲੀਲ ਕਰਨ ਦਾ। ਇਹਨਾਂ ਭੈਣ ਭਰਾਵਾਂ ਨੂੰ ਮੈਂ ਜਲੀਲ ਨਾ ਨਾ ਕੀਤਾ ਤੇ ਮੇਰਾ ਨਾਂ ਵੀ ਜੀਵਨ ਨਹੀਂ ਆ। ਇਹ ਹੁਣ ਮੈਨੂੰ ਕੰਮ ਕਰਨਾ ਹੀ ਪੈਣਾ। ਜੇ ਮੈਂ ਹੱਥ ਤੇ ਹੱਥ ਰੱਖ ਕੇ ਬੈਠੀ ਰਹੀ ਨਾ, ਫਿਰ ਮੇਰੇ ਪੱਲੇ ਕੁਝ ਨਹੀਂ ਪੈਣਾ। ਇਦਾਂ ਕਰਦੀ ਆ, ਸੋਨਾ ਕੱਢ ਲੈਣੀ ਆਪਣਾ।
ਚੱਲ, ਇਹਨੂੰ ਰੱਖ ਦੇਣੀ ਖਾਲੀ। ਆਪੇ ਪੁੱਛੂਗੀ ਨਾ ਵੀ ਦੇ ਹੁਣ ਮੇਰਾ ਸੋਨਾ ਜਿੱਥੋਂ ਦੇਣਾ। ਤੇ ਇਹਨੂੰ ਦੇ ਲਕਾਰਾ। ਚੱਲ। ਇਹ ਵੀ ਕੀ ਯਾਦ ਕਰੂਗੀ, ਕਿਹਦੇ ਨਾਲ ਪੰਗਾ ਲਿਆ ਸੀ ਮੈਂ, ਹੈਂ? ਮਰਜ਼ੀਆਂ ਆਪਣੀਆਂ ਕਰਦੀ ਆ ਨਾ, ਹੁਣ ਕਰਕੇ ਦੱਸੀਂ ਮੈਨੂੰ ਮਰਜ਼ੀਆਂ ਆਪਣੀਆਂ। ਜੇ ਤੈਨੂੰ ਵੀ ਘਰੋਂ ਬਾਹਰ ਨਾ ਨਾ ਕੀਤਾ, ਤੇ ਫੇਰ ਵੇਖੀ ਜਾ ਤੂੰ ਗਾੜੀ ਗਾੜੀ ਤੇਰਾ ਬਣਦਾ ਕੀ ਆ ਹੁਣ। ਤੁਸੀਂ ਕੀ ਆ ਫੋਨ ਵਿੱਚ ਹੀ ਵੜੇ ਰਹਿੰਦੇ ਹੁੰਦੇ ਜੇ, ਕਿਤੇ ਇਹ ਚੋਂ ਬਾਹਰ ਵੀ ਨਿਕਲ ਆਇਆ ਕਰੋ।
ਮੇਰੀ ਗੱਲ ਸੁਣ ਲਾ, ਇੱਥੇ 20 ਚੀਜ਼ਾਂ ਸਿੱਖਣ ਵਾਲੀਆਂ ਵਾ, ਹੈਂ? ਕੋਈ ਮਾੜੀ ਚੀਜ਼ ਤੇ ਹੈ ਨੀ ਗੀ।
ਚੰਗੀਆਂ ਹੀ ਸਿੱਖਿਆ ਕਰੋ।
ਹੈਂ?
ਮਾੜੀ ਨਾ ਸਿੱਖਦੀ ਰਹੋ ਵਿੱਚੋਂ ਕੋਈ।
ਆਹੋ। ਆਹ ਵੇਖਾਂ ਕਿੱਡੀ ਕਿੱਡੀ ਸੋਹਣੀਆਂ ਖਬਰਾਂ ਆਉਂਦੀਆਂ ਇੱਥੇ ਕਮਲੀਏ।
ਚੱਲ ਉਹ ਤੇ ਠੀਕ ਵਾ, ਤੇ ਮੈਂ ਇੱਕ ਸਲਾਹ ਕਰਨੀ ਤੁਹਾਡੇ ਨਾਲ।
ਦੱਸੋ, ਸਲਾਹ ਕਾਹਦੀ? ਚੰਗੀ ਕਰੀਂ।
ਆਹ ਚੰਗੀ ਕਰੂੰਗੀ, ਤੁਹਾਨੂੰ ਹਮੇਸ਼ਾ ਮੇਰੇ ਤੇ ਸ਼ੱਕ ਹੀ ਰਹਿੰਦਾ ਵਾ।
ਨਹੀਂ, ਸ਼ੱਕ ਦੀ ਨਹੀਂ ਨਾ ਗੱਲ।
ਆਹੋ।
ਪਤਾ ਨਾ, ਹਾਂ।
ਫਿਰ ਵੀ ਤੁਹਾਡੇ ਨਾਲ ਵਿਆਹ ਕੇ ਆਈ ਆ ਘਰ ਵਿੱਚ, ਕਿੰਨੇ ਸਾਲ ਹੋ ਗਏ ਆ।
ਕਰ ਸਲਾਹ, ਛੇਤੀ ਦੱਸ।
ਸਲਾਹ ਕਾਹਦੀ ਕਰਨੀ, ਤੁਸੀਂ ਤੇ ਮੇਰਾ ਸਾਰਾ ਮੂਡ ਹੀ ਖਰਾਬ ਕਰ ਦਿੰਦੇ।
ਆਹ ਲੈ ਫੋਨ ਮੈਂ ਇੱਥੇ ਰੱਖਤਾ, ਹੁਣ ਦੱਸ।
ਉਹ ਨਾ ਤੁਹਾਨੂੰ ਮੈਂ ਇਹ ਗੱਲ ਕਹਿਣੀ ਸੀਗੀ ਵੀ ਮੈਂ ਆਪਣੀ ਨਹੁੰ ਵੱਲ ਜਦੋਂ ਵੇਹਨੀ ਆ ਨਾ, ਤੇ ਕੰਨਾਂ ਵਿੱਚ ਦੂਜੇ ਪਾ ਛੱਡਦੀ ਆਰਟੀਫਿਸ਼ਲ ਹੀ।
ਆਹੋ। ਆਹੋ।
ਤੇ ਮੇਰਾ ਇਰਾਦਾ ਬਣ ਡਿਆ ਸੀ ਵੀ ਮੇਰੇ ਕੋਲ ਸੋਨਾ ਪਿਆ ਵਾ ਕਿੰਨਾ ਹੀ।
ਹਾਂ।
ਹੈਂ? ਕੁਛ ਮੇਰੇ ਚੂੜੀਆਂ ਪਈਆਂ ਦੋ, ਕੁਛ ਮੇਰੇ ਉਹ ਕੰਨਾਂ 'ਚ ਪਾਉਣ ਵਾਲੇ ਟਾਪਸ ਪਏ, ਕਿੰਨਾ ਹੀ ਕੁਛ ਪਿਆ ਵਾ।
ਅੱਛਾ, ਅੱਛਾ।
ਤੇ ਮੇਰੇ ਨਾਲ ਚੱਲੋ ਸ਼ਹਿਰ ਤੇ ਮੈਨੂੰ ਕੁਛ ਬਣਾ ਕੇ ਲਿਆ ਦਾਂ।
ਮੇਰੀ ਗੱਲ ਸੁਣ, ਮੇਰੇ ਲਾਗੇ ਤੇ ਜੀਵਨ ਬੈਠੀ ਹੈ, ਹੋਰ ਕੋਈ ਬੁੱਢੀ ਬੈਠੀ ਹੈ?
ਲੈ ਵੇਖਿਆ, ਫੇਰ ਸ਼ੱਕ ਕਰ ਲਿਆ ਮੇਰੇ ਤੇ।
ਹੈਂ?
ਹੈਂ? ਕਿਤੇ ਤੁਸੀਂ ਇਹ ਸੋਚਿਆ ਕਰੋ ਹਾਂ ਵੀ ਮੇਰੀ ਘਰ ਦੀ ਆ, ਕੋਈ ਚੰਗੀ ਗੱਲ ਕਰਨ ਡਈ ਆ।
ਘਰ ਦੀ ਤੂੰ ਮੇਰੀ ਹੈਗੀ, ਪਰ ਏਡਾ ਚੰਗਾ ਵਿਚਾਰ ਕਿਸ ਤਰ੍ਹਾਂ ਦਿਮਾਗ 'ਚ ਅੱਜ ਆਇਆ?
ਐਡੀ ਮਾੜੀ ਵੀ ਨੀ ਗੀ ਮੈਂ, ਠੀਕ ਆ ਨਾ? ਉਹ ਮੁੰਡੇ ਨੇ ਨਖੱਤੇ ਨੇ ਨਾ ਆਪੇ ਵਿਆਹ ਕਰ ਲਿਆ ਤੇ ਬੰਦੇ ਦਾ ਦਿਲ ਤੇ ਟੁੱਟਦਾ ਹੀ ਆ, ਠੀਕ ਵਾ ਨਾ? ਕਿਹੜੀ ਮਾਂ ਨਹੀਂ ਚਾਹੁੰਦੀ ਵੀ ਮੈਂ ਆਪਣੀਆਂ ਰੀਝਾਂ ਕਰਾਂ ਸਾਰੀਆਂ, ਸਗਨਾਂ ਦੇ ਨਾਲ ਆਪਣੀ ਨੂੰਹ ਲਿਆਵਾਂ। ਹੁਣ ਮੇਰੀਆਂ ਆਸਾਂ ਤੇ ਫੇਰਤਾ ਉਹਨੇ ਪਾਣੀ, ਤੇ ਹੁਣ ਗੁੱਸਾ ਤੇ ਬੰਦੇ ਨੂੰ ਹੁੰਦਾ ਹੀ ਅੰਦਰੇ ਅੰਦਰ। ਤੁਸੀਂ ਪਿਓ ਜੇ ਨਾ, ਤੁਸੀਂ ਨਹੀਂ ਇਹ ਚੀਜ਼ਾਂ ਸਮਝ ਸਕਦੇ, ਇਹ ਚੀਜ਼ ਇੱਕ ਮਾਂ ਹੀ ਸਮਝ ਸਕਦੀ ਆ।
ਚੱਲ ਜੇ ਉਹਦੇ ਵਾਸਤੇ ਤੇਰੇ ਦਿਲ 'ਚ ਥੋੜੀ ਬਹੁਤੀ ਨਰਮਾਈ ਆਈ ਹੈ ਨਾ, ਤੇ ਤੂੰ ਕੰਮ ਦੱਸ।
ਕੰਮ ਕਾਹਦਾ ਦੱਸਣਾ ਵਾ?
ਹਾਂ।
ਉਹ ਸੋਨਾ ਮੈਂ ਆਪਣਾ ਕੱਢ ਲੈਨੀ ਆ।
ਅੱਛਾ।
ਤੇ ਤੁਸੀਂ ਚੱਲੋ ਮੇਰੇ ਨਾਲ ਸ਼ਹਿਰ ਤੇ ਇਹਨੂੰ ਕੁਛ ਬਣਾ ਕੇ ਲਿਆ ਦਿੰਨੇ ਆ।
ਤੇ ਨਹੀਂ, ਬਣਾ ਕੇ ਕੀ, ਚਲੋ ਇੱਕ ਤੇ ਉਹ ਕੰਨਾਂ 'ਚ ਪਾਉਣ ਵਾਲੇ ਤੇ ਬਾਕੀ?
ਫਿਰ ਆਪੇ ਪਾ ਲਿਆ ਕਰੂਗੀ। ਇੱਕ ਚੂੜੀ ਬਣਵਾ ਦਿੰਨੀ ਇਹਨੂੰ।
ਹੈਂ?
ਆਹ, ਮੈਂ ਕਿਹੜਾ ਸੋਨਾ ਪਾ ਪਾ ਬਹਿਣ ਡਈ ਆ ਹੁਣ, ਮੈਂ ਤਾਂ ਉਦਾਂ ਹੀ ਨਹੀਂ ਪਾਉਂਦੀ।
ਤੈਨੂੰ ਤੇ ਮੈਂ ਪਹਿਲੇ ਦਿਨ ਆਖਿਆ ਸੀ, ਮੈਂ ਕਿਹਾ ਸਭ ਕੁਝ ਬੜਾ ਵਧੀਆ ਹੋ ਜਾਣਾ ਵਾ ਤੇ ਤੂੰ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਆਊਂ ਆ ਤੇ ਜਾਊਂ ਆ, ਉਹਨੇ ਆਊਂ ਵਿਆਹ ਕਰ ਲਿਆ, ਆਪਣੀ ਮਰਜ਼ੀ ਕਰ ਲਈ, ਮੇਰੇ ਰੀਝਾਂ ਮਾਰ ਤੇ ਆਊਂ ਹੋ ਗਿਆ, ਜਾਊਂ ਹੋ ਗਿਆ, ਲੈ।
ਉਹ ਤਾਂ ਗੱਲ ਉਹ ਗੱਲ ਸੱਚੀ ਆ, ਉਹ ਜਿਹੜੀ ਗੱਲ ਵਾ ਨਾ,
ਅਖੀਰੀ ਗੱਲ ਉਹੀ ਹੋਈ ਨਾ। ਕੰਮ ਕੋਈ ਵੀ ਕੰਮ, ਮੇਰੀ ਸੁਣ ਲੈ ਗੱਲ, ਕੰਮ ਕੋਈ ਵੀ ਨਾ, ਦਿਹਾੜੀ ਡੰਗ ਰੌਲਾ ਖੱਪਾ ਪੈਂਦਾ ਤਾਂ ਦੁਨੀਆ ਫਿਰ ਮਨ ਬਹਿ ਜਾਂਦੀ ਹੈ।
ਚਲਾ ਛੱਡੋ ਗੱਲਾਂ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ ਹੁਣ?
ਹੈਂ?
ਜਿਹੜੇ ਕੰਮ ਨੂੰ ਹੁਣ ਮੈਂ ਕਹਿਣ ਡਈ, ਉਹ ਤੇ ਮੇਰੇ ਨਾਲ ਤੁਰੋ।
ਵੇਖ ਲੈ, ਮਨੋਂ ਤਨੋਂ ਹੀ ਕਹਿਣ ਡਈ ਆ।
ਹਾਏ ਹਾਏ, ਮਨੋਂ ਤਨੋਂ ਹੀ ਕਹਿਣ ਡਈ ਆ। ਮੈਂ ਐਡੀ ਮਾੜੀ ਆ? ਤੁਸੀਂ ਤੇ ਮੈਨੂੰ ਬਹੁਤੀ ਮਾੜੀ ਕਰ ਛੱਡਿਆ ਵਾ।
ਚੱਲ ਫਿਰ।
ਚਲ ਆਓ ਮੇਰੇ ਨਾਲ।
ਚੱਲ ਚੱਲ।
ਆਜੋ ਆਜੋ ਆਜੋ। ਮੈਂ ਕਿਹੜੇ ਜਿੰਦਰੇ ਮਾਰਨੇ ਹੁੰਦੇ ਆ, ਹੈਂ? ਜਿੰਨੀ ਤੁਸੀਂ ਮੈਨੂੰ ਮਾੜੀ ਕਹਿੰਦੇ ਜੇ ਨਾ, ਓਨੀ ਮਾੜੀ ਮੈਂ ਹੈ ਨੀ ਗੀ। ਆ ਵੇਖ ਲਓ, ਉਹ ਤੁਹਾਡੀ ਅਲਮਾਰੀ ਖੁੱਲੀ ਆ ਮੇਰੀ, ਹੈਂ?
ਉਹ ਮਹਾਰਾਜ ਜੋ ਕਰਨਾ ਕਰੋ ਛੇਤੀ ਯਾਰ।
ਹਾਂ, ਮੈਂ ਕਿਹੜਾ ਕੁਛ ਲੁਕਾਉਣੀ ਆ? ਮੇਰਾ ਦਿਲ ਨਹੀਂ ਏਡਾ ਮਾੜਾ ਹੈਗਾ ਜਿੱਦਾਂ ਤੁਸੀਂ ਮੈਨੂੰ ਸਮਝਿਆ ਵਾ।
ਉਹ ਚੰਗਾ ਚੰਗਾ।
ਆ ਵੇਖਾਂ, ਸਾਰਾ ਸੋਨਾ ਮੇਰਾ ਇਹਦੇ ਵਿੱਚ ਪਿਆ ਵਾ। ਹੁਣੇ ਕੱਢ ਕੇ ਦਿੰਨੀ ਆ। ਹਾਏ, ਮੇਰਾ ਸੋਨਾ ਕਿੱਥੇ ਗਿਆ? ਆ ਵੇਖੋ।
ਮੇਰੀ ਗੱਲ ਸੁਣ, ਜਿੱਦਣ ਰੱਖਿਆ ਤੂੰ ਤੇ ਮੈਂ ਲਾਗੇ ਸੀ, ਹੈਂ?
ਹਾਏ ਹਾਏ, ਮੈਂ ਇਹਦੇ ਵਿੱਚ ਹੀ ਰੱਖਦੀ ਹੁੰਨੀ ਆ।
ਉੱਥੋਂ ਤੇ ਆਉਂ ਕੌਂਦੀ ਆਉਂਦੀ, ਜਿਸ ਤਰ੍ਹਾਂ ਇਹਦੇ ਸਾਹਮਣੇ ਕਿਤੇ ਰੱਖਿਆ ਤੂੰ ਤੇ ਮੈਂ ਹੁਣੇ ਜਿਹਾ ਗੁਰਦਾਵਰ ਬਣਾ ਕੇ ਪਾ ਦੇਣਾ।
ਤੁਹਾਨੂੰ ਨਹੀਂ ਪਤਾ, ਤੁਸੀਂ ਤੇ ਮੈਨੂੰ ਬਣਾ ਕੇ ਦਿੱਤਾ ਸਾਰਾ।
ਬਣਾ ਕੇ ਦਿੱਤਾ ਇੱਥੇ।
ਤੁਹਾਨੂੰ ਨਹੀਂ ਪਤਾ, ਚੂੜੀਆਂ ਬਣਾ ਕੇ ਦਿੱਤੀਆਂ, ਝੁਮਕੀ ਬਣਾ ਕੇ ਦਿੱਤੀ, ਉਹ ਸਾਰਾ ਮੈਂ ਇਹਦੇ ਵਿੱਚ ਪਾ ਕੇ ਰੱਖਿਆ ਸੀਗਾ। ਇੰਨਾ ਸੋਨਾ ਵਾ ਮੇਰਾ।
ਮੈਨੂੰ ਕੀ ਪਤਾ ਕਿੱਥੇ ਥੇ ਕਰ ਲਿਆ ਹੁਣ ਤੂੰ।
ਹਾਏ ਹਾਏ, ਕਿੱਥੇ ਚਲ ਗਿਆ ਮੇਰਾ ਸੋਨਾ?
ਦੇ ਵਿੱਚ ਵੇਖ ਚੰਗੀ ਤਰ੍ਹਾਂ।
ਹੈ ਨਹੀਂ ਆ, ਕਿੱਥੇ ਆ?
ਪਤਾ ਨੀ ਕੀ ਕੀ ਪਾ ਕੇ ਬੈਠੀ ਕਿਤਾਬਾਂ ਵਿੱਚ।
ਕਿਤਾਬਾਂ ਕਿੱਥੇ ਪਾਈਆਂ? ਉਹ ਕਾਪੀਆਂ ਵਾ।
ਕਰਤਾ ਨਾ ਕੰਮ ਉਹੀ।
ਨਹੀਂ, ਪਰ ਮੇਰਾ ਸੋਨਾ ਜਾ ਕਿੱਥੇ ਸਕਦਾ ਵਾ? ਤੁਸੀਂ ਵੀ ਸਿਆਣੇ ਜੇ, ਇਸ ਘਰ ਵਿੱਚ ਤੀਜਾ ਬੰਦਾ ਤਾਂ ਕੋਈ ਆਇਆ ਨਹੀਂ। ਇਹਨੂੰ ਜ਼ਮੀਨ ਖਾ ਗਈ ਸੋਨੇ ਮੇਰੇ ਨੂੰ। ਕਿੱਥੇ ਚਲ ਗਿਆ ਮੇਰਾ ਸੋਨਾ?
ਉਹ ਕੀ ਪਤਾ, ਤੂੰ ਘੱਟ ਨੀ ਗੀ, ਠੀਕ ਆ? ਬੜੀ ਚਤਰੋ ਆ ਤੂੰ ਵੀ।
ਆ ਜੋੜੇ ਤੁਹਾਡੇ ਗਾੜੀ ਹੱਥ, ਐਦਾਂ ਨਾ ਕਰੋ। ਮੇਰਾ ਤਾਂ ਅੱਗੇ ਦਿਲ ਘਟਣ ਡਿਆ ਵਾ, ਜਿਹੜੇ ਬੰਦੇ ਦਾ ਇੰਨਾ ਸੋਨਾ ਗਵਾਚ ਜੇ।
ਮੈਨੂੰ ਉੱਥੋਂ ਤੇ ਐਉਂ ਲੈ ਕੇ ਆਈ ਸੀ ਵੀ ਜਿਸ ਤਰ੍ਹਾਂ ਹੁਣੇ ਸੁਨਿਆਰੇ ਕੋਲ ਅਸੀਂ ਬੈਠੇ ਹੁੰਦੇ ਆ।
ਹਾਏ ਮੇਰੇ ਮਾਲਕਾ, ਮੇਰਾ ਸੋਨਾ ਹੈਗਾ ਹੀ।
ਕੀ ਪਤਾ ਕਿੱਥੇ ਦਫਾ ਕਰ ਲਿਆ ਵਾ।
ਇੱਥੇ ਬਹੋ, ਇੱਥੇ ਬਹੁਤ, ਮੇਰੀ ਗੱਲ ਸੁਣੋ।
ਕੀ ਸੁਣਾ ਤੇਰੀ ਗੱਲ?
ਆ ਮੈਂ ਕੱਲ ਵੀ ਆਪਣਾ ਸੋਨਾ ਵੇਖਿਆ ਵਾ। ਮੈਂ ਕੱਲ ਵੀ ਸਲਾਹਾਂ ਕਰਨ ਡਈ ਸੀ, ਮੈਂ ਆਪਣੀ ਨੂੰਹ ਨੂੰ ਕੁਛ ਬਣਾ ਕੇ ਦਿੰਨੀ ਆ।
ਕਿਤੇ ਸੁਪਨੇ 'ਚ ਵੇਖ ਲਿਆ।
ਉਹ ਨਹੀਂ, ਸੁਪਨੇ 'ਚ ਵੇਖਿਆ, ਤੇਰੇ ਹੱਥੀਂ ਸੋਨਾ ਬਣਿਆ ਸੀ ਮੇਰਾ ਸਾਰਾ। ਤੇ ਆ ਜਦੋਂ ਮੈਂ ਹੁਣ ਵੇਖਿਆ ਤੇ ਆ ਵੇਖ ਲਓ, ਤੁਹਾਡੇ ਅੱਖੀਂ ਵੇਖਣ ਦੀ ਗੱਲ ਵਾ। ਆ ਵੇਖੋ, ਖਾਲੀ ਪਿਆ ਸਾਰਾ ਕੁਛ ਹੈ। ਹੁਣ ਦੱਸੋ।
ਓਏ ਹੋਰ ਕਿਤੇ ਵੇਖ ਲਾ।
ਉਹ ਨਹੀਂ ਬਾਬਾ, ਮੈਂ ਕਿਤੇ ਨਹੀਂ ਰੱਖਦੀ, ਮੈਂ ਇੱਥੇ ਰੱਖਣੀ ਆ। ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ
ਉਹਨੂੰ ਹੂਟੇ ਦਵਾਉਂਦੀ ਰਹਿੰਦੀ ਆ, ਕਦੀ ਪੇਟੇ 'ਚ ਤੇ ਕਦੀ ਚੌਲਾਂ ਦੀ ਡਰਮੀ 'ਚ।
ਮੇਰੇ ਦਿਵਾਲੇ ਨਾ ਹੋਇਓ, ਪਰ ਇੱਕ ਗੱਲ ਕਵਾਂ?
ਹਾਂ।
ਦਲਜੀਤ ਦਾ ਭਰਾ ਵੀ ਨਾ ਅੱਜ ਸੁੱਤਾ ਉੱਠ ਕੇ ਚਲ ਗਿਆ ਦਵਾ ਦਵ ਹੈ।
ਉਹ ਜਾ ਜਾ, ਮੇਰੇ ਕੋਲ ਮਾਰਨਾ ਕਿ ਸਵਾਦ ਦੀ ਗੱਲ ਕਰੀਦੀ ਹੁੰਦੀ ਆ। ਜੇ ਕੋਈ ਭੈਣ ਭਰਾ ਕੋ ਆ ਹੀ ਜਾਂਦਾ ਨਾ, ਇਤਨੀ ਗੱਲ ਕਰੀਦੀ ਹੁੰਦੀ।
ਮੈਨੂੰ ਪਤਾ ਸੀ ਤੁਸੀਂ ਮੇਰੇ ਦਿਵਾਲੇ ਹੋਣਾ, ਪਰ ਮੇਰਾ ਸੋਨਾ ਕਿੱਥੇ ਗਿਆ?
ਤੇਰੇ ਦੁਆਲੇ ਹੋਣਾ ਇੱਥੇ।
ਉਹ ਵੇਖ ਲਓ, ਨਾ ਮੈਨੂੰ ਬੁਲਾ ਕੇ ਗਿਆ ਵਾ, ਨਾ ਕਿਸੇ ਦੇ ਹੋਰ ਜੀ ਨੂੰ ਬੁਲਾ ਕੇ ਗਿਆ ਵਾ, ਚੁੱਪ ਕਰਕੇ ਚਲ ਗਿਆ ਵਾ।
ਨਹੀਂ, ਤੇਰੇ ਨਾਲ ਦੀ ਬਣਦੀ ਜੋ ਬੜੀ ਆ, ਹੈਂ? ਤੂੰ ਉਹਨੂੰ ਰੋਟੀ ਪਰੋਸ ਕੇ ਦੇਣੀ, ਤੇਰੇ ਗੋਡੀਆਂ ਹੱਥ ਲਾ ਕੇ ਜਾਂਦਾ, ਤੇਰੇ ਤੇ ਗੋਡੇ ਵੱਢਣ ਵਾਲੇ ਦੇਣੇ।
ਮੇਰੀ ਗੱਲ ਤੇ ਸੁਣ ਲਓ, ਆ ਮੇਰਾ ਸੋਨਾ ਗਿਆ ਕਿੱਥੇ? ਘਰੋਂ ਗਵਾਚ ਗਿਆ?
ਉਹ ਭਰਾ, ਮੈਨੂੰ ਨਹੀਂ ਪਤਾ।
ਇਹ ਪੱਕਾ ਤੁਹਾਡੀ ਨੂੰਹ ਨੇ ਚੁੱਕ ਕੇ ਤੇ ਆਪਣੇ ਭਰਾ ਨੂੰ ਦੇਤਾ ਵਾ।
ਐਵੇਂ ਇਲਜ਼ਾਮ ਨਾ ਕਿਤੇ ਲਾ ਦੀ, ਵਸਦਾ ਵਸਦਾ ਘਰ ਬਰਬਾਦ ਕਰਕੇ ਨਾ ਬਹਿ ਜੀ।
ਮੈਂ ਇਲਜ਼ਾਮ ਨਹੀਂ ਲਾਉਣ ਡਈ।
ਮੇਰੀ ਸੁਣ ਲੈ ਗੱਲ, ਜੇ ਲੱਭੂ ਲੱਭੂ ਠੀਕ ਹੈ, ਤੈਨੂੰ ਮੈਂ ਹੋਰ ਬਣਾ ਦੂੰਗਾ।
ਐਵੇਂ ਬਣਾ ਦੋਗੇ? ਇੰਨਾ ਸੋਨਾ ਮੇਰਾ, ਇੰਨਾ ਸੋਨਾ ਸੀਗਾ।
ਇੰਨਾ ਹੀ ਇੰਨਾ ਤੇ ਵਿਆਹ 'ਚ ਨਹੀਂ ਪਾਇਆ ਕਿਤੇ ਜਿੰਨਾ ਤੂੰ ਇੰਨਾ ਕਹਿਤਾ ਵਾ।
ਕਿਉਂ ਨਹੀਂ ਪਾਇਆ? ਤੁਹਾਨੂੰ ਕੀ ਪਤਾ ਵਾ?
ਆਹੋ।
ਮੇਰੀ ਮਾਂ ਵਾਲੀਆਂ ਵਿਰਲਾਂ ਵੀ ਹੈਗੀਆਂ ਸੀ ਵਿੱਚ।
ਚੱਲ ਗਾ ਕੰਮ ਕਰ ਕਿਤੇ ਜਾ ਕੇ। ਮੇਰੀ ਸੁਣ ਲੈ, ਖਬਰਦਾਰ ਜੇ ਦਲਜੀਤ ਦਾ ਨਾਂ ਲੈ ਤੇ ਭਰਾ ਦਾ ਲਾਇਆ।
ਮੈਂ ਕੀ ਕਰਾਂ? ਤੁਸੀਂ ਤੇ ਮੇਰੀ ਕਿਤੇ ਗੱਲ ਮੰਨਣੀ ਨੀ ਗੀ, ਪਰ ਮੈਂ ਪੁੱਛਣਾ ਵਾ।
ਪੁੱਛਣਾ ਮੈਂ ਇੱਥੇ।
ਆਹੋ, ਮੈਂ ਕਿਹੜਾ ਜਿੰਦਰਾ ਮਾਰਨੀ ਆਪਣੀ ਅਲਮਾਰੀ ਨੂੰ।
ਜੇ ਹੋਰ ਨਾ ਕਲੇਸ਼ ਪਾ ਕੇ ਬਹਿ ਜੀ, ਤੈਨੂੰ ਮੈਂ ਦੱਸਾਂ ਗੱਲ, ਤੇਰੇ ਮੈਂ ਪਾਸੇ ਸੇਕ ਦੇਣੇ ਹੀ। ਕਰਦੀ ਕੀ ਫਿਰਦੀ ਆ? ਸੋਨਾ ਸੋਨਾ ਨਹੀਂ, ਸੋਨਾ ਨਹੀਂ, ਕਦੀ ਆਟੇ ਵਾਲੀ ਡਰਮੀ ਚ ਤੇ ਕਦੀ ਕਾਹੇ ਚ ਤੇ ਕਦੀ ਕਾਹੇ ਚ।
ਪੈਸੇ ਛੇਕ ਜਿਹਨੇ ਤੇਰੇ ਮੈਂ ਸੁਕਾਉਣੀ ਆ ਤੇਰੇ ਕੋਲ ਪਾਸੇ ਮੈਂ, ਹੈਂ? ਜਿਹੜੀ ਮੈਂ ਸਕੀਮ ਲਾਈ ਆ ਨਾ, ਇਹ ਤਾਂ ਹੁਣ ਕਾਮਯਾਬ ਕਰਕੇ ਰਹੂੰਗੀ। ਹੁਣ ਵੇਖਿਓ ਸਹੀ ਤੁਸੀਂ, ਇਹ ਮੈਂ ਦਲਜੀਤ ਦਾ ਹਾਲ ਕੀ ਕਰਨੀ ਆ। ਇਹ ਵੀ ਘਸੁੰਨ ਦੇ ਦੇ ਕੇ ਰਹੂਗੀ ਅੱਖਾਂ ਦੇ ਵਿੱਚ। ਜਿੱਦਾਂ ਇਹਨੇ ਮੇਰੀ ਬੇਇੱਜ਼ਤੀ ਕਰਾਈ ਹੈ ਨਾ, ਏਦਾਂ ਹੀ ਇਹਦੀ ਬੇਇੱਜ਼ਤੀ ਹੋਊਗੀ। ਚੱਲ ਜੀਵਨ, ਹੋ ਜਾ ਸ਼ੁਰੂ ਹੁਣ। ਮੇਰੀ ਸਕੀਮ ਤਾਂ ਹੀ ਕਾਮਯਾਬ ਹੋਣੀ ਆ ਜੇ ਮੈਂ ਹੈਵੀ ਹੋ ਕੇ ਰਹੂੰਗੀ, ਤੇ ਜੇ ਮੈਂ ਚੁੱਪ ਕਰਕੇ ਅੰਦਰ ਵੜ ਗਈ ਨਾ, ਫਿਰ ਤੇ ਧਰਿਆ ਧਰਿਆ ਸਭ ਕੁਝ ਰਹਿ ਜਾਣਾ ਇੱਥੇ ਹੀ। ਹੈ ਨੀ, ਭਰਾ ਨੂੰ ਤੋਰਤਾ ਹੀ ਟਾਈਮ ਦੇ ਨਾਲ ਹੀ?
ਹਾਂਜੀ ਮੰਮੀ ਜੀ, ਉਹ ਚਲ ਗਿਆ ਸਵੇਰੇ ਹੀ।
ਅੱਛਾ, ਤੇ ਮੇਰਾ ਸੋਨਾ ਵੀ ਲੈ ਗਿਆ ਸਾਰਾ ਹੀ?
ਸੋਨਾ? ਕਿਹੜਾ ਸੋਨਾ ਮੰਮੀ ਜੀ?
ਕਿਹੜਾ ਸੋਨਾ ਮੰਮੀ ਜੀ? ਮੇਰਾ ਸੋਨਾ ਜਿਹੜਾ ਮੈਂ ਇੰਨੇ ਚਿਰ ਦਾ ਸਾਂਭ ਕੇ ਰੱਖਿਆ ਸੀਗਾ, ਅੱਜ ਭਰਾ ਨੂੰ ਪਾ ਕੇ ਦੇਤਾ, ਟਾਈਮ ਨਾਲ ਤੋਰਤਾ ਉਹਨੂੰ।
ਹਾਏ ਹਾਏ, ਆ ਕੀ ਕਹਿਣ ਡੇ ਜੇ ਤੁਸੀਂ? ਮੈਂ ਤੁਹਾਡਾ ਸੋਨਾ ਕੀ ਕਰਨਾ ਨਾਲੇ? ਮੈਂ ਤੇ ਅੱਜ ਤੱਕ ਤੁਹਾਡਾ ਸੋਨਾ ਕਦੀ ਵੇਖਿਆ ਵੀ ਨਹੀਂ ਆ। ਆ ਤੁਹਾਡੇ ਅੱਗੇ ਹੱਥ ਜੋੜਦੀ, ਮੇਰੇ ਭਰਾ ਦਾ ਨਾਂ ਨਾ ਲਾਓ ਇਹੋ ਜਿਹਾ। ਉਹ ਤੇ ਵਿਚਾਰਾ ਪਤਾ ਨਹੀਂ ਕਿੱਦਾਂ ਗਿਆ ਹੋਣਾ ਅੱਜ, ਕੱਲ ਦੀਆਂ ਗੱਲਾਂ ਸੁਣ ਕੇ।
ਹਾਂ ਨਾ, ਬਹੁਤੀਆਂ ਫਾਰਮੈਲਟੀਆਂ ਨਾ ਕਰ ਮੇਰੇ ਨਾਲ, ਮੈਂ ਸਭ ਕੁਝ ਸਮਝਨੀ ਆ। ਉਹਨੂੰ ਸਵਖਤੇ ਹੀ ਤੋਰਤਾ ਮੇਰੇ ਉੱਠਣ ਤੋਂ ਪਹਿਲਾਂ ਪਹਿਲਾਂ ਹੀ। ਕੱਲ ਦਾ ਹੀ ਸੋਨਾ ਕੱਢ ਲਿਆ ਸੀ ਮੇਰਾ, ਹੈਂ? ਇੰਨਾ ਸੋਨਾ ਸੀ ਮੇਰਾ।
ਅਸੀਂ ਤੁਹਾਡਾ ਸੋਨਾ ਕੀ ਕਰਨਾ ਸੀ?
ਮੈਨੂੰ ਪਤਾ ਵਾ, ਉੱਥੇ ਹੈ ਹੀ ਕੀ ਆ ਤੇਰੇ ਪੇਕੇ, ਹੈਂ? ਭੁੱਖ ਨੰਗੇ ਜੇ ਭੈਣ ਭਰਾ।
ਸਾਡੇ ਮਾਂ ਪਿਓ ਨੇ ਸਾਨੂੰ ਇਦਾਂ ਨਹੀਂ ਸਿਖਾਇਆ, ਚੋਰੀ ਕਰਨੀ ਨਹੀਂ ਸਿਖਾਈ ਹੈਗੀ।
ਕੀ ਸਿਖਾਇਆ ਤੇਰੇ ਮਾਂ ਪਿਓ ਨੇ, ਹੈਂ?
ਮੰਮੀ ਜੀ, ਉਹ ਕਹਿੰਦੇ ਥੋੜੀ ਖਾ ਲਓ, ਪਰ ਕਿਸੇ ਦੀ ਚੁੱਕ ਕੇ ਜਾਂ ਚੋਰੀ ਕਰਕੇ ਨਹੀਂ ਖਾਣੀ।
ਅੱਛਾ, ਇੰਨੇ ਚੰਗੇ ਸੀ ਤੇਰੇ ਮਾਂ ਪਿਓ, ਹੈਂ? ਤੇ ਫਿਰ ਮੇਰਾ ਸੋਨਾ ਕਿੱਥੇ ਚਲ ਗਿਆ? ਜ਼ਮੀਨ ਖਾ ਗਈ ਆ?
ਹਾਏ ਮੰਮੀ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ, ਮੇਰੇ ਭਰਾ ਦਾ ਨਾਂ ਨਾ ਲਾਓ ਵੀ।
ਐਡੀ ਭੋਲੀ ਬਣਨ ਦੀ ਜ਼ਰੂਰਤ ਨੀ ਗੀ, ਚੰਗਾ? ਮੈਂ ਸਭ ਕੁਝ ਜਾਣਦੀ ਤੁਹਾਨੂੰ ਭੈਣ ਭਰਾਵਾਂ ਨੂੰ। ਪੂਰੇ ਭੁੱਖੇ ਨੰਗੇ ਜੇ ਤੁਸੀਂ ਦੋਵੇਂ। ਕਿਤੇ ਨਾ ਕਿਤੇ ਵੇਂਹਦੇ ਹੀ ਫਿਰਦੇ ਜੇ ਵੀ ਕੋਈ ਨਾ ਕੋਈ ਚੀਜ਼ ਹੱਥ ਲੱਗੇ ਤਾਂ ਆਪਾਂ ਲੈ ਕੇ ਇੱਥੋਂ ਨਿਕਲੀਏ।
ਅਸੀਂ ਆਪਣੇ ਘਰ ਗਰੀਬੀ ਜ਼ਰੂਰ ਵੇਖੀ ਆ, ਪਰ ਕਦੀ ਕਿਸੇ ਦੀ ਚੋਰੀ ਨਹੀਂ ਕੀਤੀ।
ਆ ਨਾ ਰੋਣ ਦਾ ਨਾਟਕ ਨਾ ਮੇਰੇ ਸਾਹਮਣੇ ਕਰ, ਚੰਗਾ? ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਉਹਨੂੰ ਸੁੱਖ ਤੇ ਜਾਣ ਦੀ ਕੀ ਲੋੜ ਸੀਗੀ? ਉਹ ਇਸੇ ਕਰਕੇ ਸੁੱਖ ਤੇ ਉੱਠ ਕੇ ਚਲ ਗਿਆ।
ਉਹਨੂੰ ਕੰਮ ਹੀ ਮੰਮੀ ਜੀ, ਉਹ ਤਾਂ ਚੱਲ ਗਿਆ।
ਅੱਛਾ, ਕੰਮ ਹੀ ਉਹਨੂੰ। ਤੇ ਮੇਰਾ ਸੋਨਾ ਕਿੱਥੇ ਗਿਆ ਵਾ? ਮੈਂ ਸੋਨਾ ਆਪਣਾ ਕਿੱਥੋਂ ਲੱਭਾਂ ਹੁਣ?
ਤੁਸੀਂ ਆਪਣੀ ਅਲਮਾਰੀ 'ਚ ਵੇਖੋ ਧਿਆਨ ਨਾਲ ਜਾ ਕੇ।
ਮੈਂ ਆਪਣੀ ਅਲਮਾਰੀ 'ਚ ਕਿੱਥੋਂ ਲੱਭਾਂ ਹੁਣ ਸੋਨਾ? ਉਹ ਤੇ ਜਿੱਥੇ ਜਾਣਾ ਉਹ ਚਲ ਗਿਆ ਵਾ। ਮੈਨੂੰ ਪਤਾ ਵਾ, ਪੱਕਾ ਤੇਰਾ ਭਰਾ ਹੀ ਲੈ ਕੇ ਗਿਆ ਸੋਨਾ।
ਨਾਲੇ ਉਹ ਤੇ ਤੁਹਾਡੇ ਕਮਰੇ 'ਚ ਵੀ ਨਹੀਂ ਗਿਆ, ਨਾ ਮੈਂ ਤੁਹਾਡੀ ਕਦੀ ਅਲਮਾਰੀ ਨੂੰ ਹੱਥ ਲਾਇਆ, ਨਾ ਵਿਚਾਰਾ ਉਹ ਕਦੀ ਤੁਹਾਡੇ ਕਮਰੇ 'ਚ ਗਿਆ।
ਤੇ ਮੈਂ ਕਿਹੜੀ ਆਪਣੇ ਕਮਰੇ 'ਚ ਰਹਿਨੀ ਆ? ਮੈਨੂੰ ਕੀ ਪਤਾ ਤੂੰ ਹੱਥ ਲਾਇਆ ਕਿ ਨਹੀਂ ਲਾਇਆ, ਪਰ ਮੇਰਾ ਸੋਨਾ ਕਿੱਥੇ ਚਲ ਗਿਆ ਵਾ? ਇਹ ਵੀ ਦੱਸ ਨਾ ਮੈਨੂੰ। ਘਰ ਵਿੱਚ ਤਾਂ ਤੂੰ ਹੀ ਆ ਨਾ ਹੁਣ, ਤੇ ਜਾਂ ਤੇਰਾ ਭਰਾ ਆਇਆ ਸੀਗਾ। ਸਨੀ ਨੇ ਤੇ ਸੋਨਾ ਕੱਢਣਾ ਨਹੀਂ ਸੀ ਤੇ ਨਾ ਤੇਰੇ ਪਿਓ ਨੇ ਕੱਢਣਾ ਸੀਗਾ, ਤੇ ਸੋਨਾ ਕੱਢਿਆ ਕਿੰਨੇ ਫਿਰ? ਮੈਨੂੰ ਇਹ ਵੀ ਦੱਸ। ਦੱਸ ਹੁਣ, ਹੁਣ ਗੂੰਗੀ ਆ?
ਗੂੰਗੀ ਕੀ, ਤੁਸੀਂ ਮੇਰੇ ਭਰਾ ਦਾ ਕਾਹਤੋਂ ਨਾਂ ਲਾਈ ਜਾਂਦੇ ਜੇ? ਉਹ ਵਿਚਾਰਾ ਨਿੱਕਾ ਜਿਹਾ ਤੇ ਹੈਗਾ ਵਾ।
ਹਾਂ, ਬੜਾ ਨਿੱਕਾ ਵਾ। ਐਡੀ ਲੰਮੀ ਜ਼ਬਾਨ ਵਾ ਤੇਰੇ ਨਿੱਕੇ ਭਰਾ ਦੀ, ਹੈਂ? ਖੋਲਣ ਲੱਗਾ ਕਿਤੇ ਐਤਵਾਰ ਦੀ ਛੁੱਟੀ ਨਹੀਂ ਕਰਦਾ। ਠੀਕ ਵਾ ਨਾ? ਐਡੇ ਭੋਲੇ ਨਹੀਂ ਜੇ ਤੁਸੀਂ। ਤੂੰ ਵੀ ਉਹਦੀ ਭੈਣ ਹੀ ਆ।
ਮੰਮੀ ਜੀ, ਉਹਦੀ ਆਦਤ ਵਾ ਵੀ ਉਹ ਕਿਸੇ ਦੀ ਗੱਲ ਨਹੀਂ ਜਰਦਾ, ਜਿਹੜੀ ਗੱਲ ਹੁੰਦੀ ਮੂੰਹ ਤੇ ਕਰ ਦਿੰਦਾ, ਢਿੱਡ 'ਚ ਨਹੀਂ ਰੱਖਦਾ ਹੈਗਾ।
ਉਹ ਸਾਰੇ ਕੰਮ ਕਰਦਾ ਵਾ, ਉਹ ਚੋਰੀਆਂ ਵੀ ਕਰਦਾ ਵਾ। ਇੱਥੋਂ ਸੋਨਾ ਵੀ ਲੈ ਗਿਆ ਚੋਰੀ ਕਰਕੇ, ਤੇ ਤੂੰ ਦਿੱਤੇ ਉਹਨੂੰ, ਚੋਰਨੀਏ, ਤੂੰ ਦਿੱਤਾ ਸੋਨਾ ਮੇਰਾ ਚੋਰੀ ਕਰਕੇ।
ਮੰਮੀ ਜੀ, ਉਹ ਸਾਰੇ ਕੰਮ ਕਰ ਸਕਦਾ, ਪਰ ਚੋਰੀ ਨਹੀਂ ਕਰ ਸਕਦਾ।
ਭੈਣ ਭਰਾਵਾਂ ਰਲ ਕੇ ਕਰ ਲਈ ਆ ਨਾ, ਤੁਹਾਨੂੰ ਕੀ ਲੋੜ ਆ ਬਾਹਰ ਚੋਰੀਆਂ ਕਰਨ ਦੀ, ਜਦੋਂ ਅੰਦਰੇ ਤੁਹਾਨੂੰ ਸਭ ਕੁਝ ਮਿਲ ਜੇ, ਹੈਂ? ਐਡਾ ਵੱਡਾ ਘਰ ਮੱਲ ਕੇ ਬਹਿ ਗਈ ਆਣ ਕੇ ਤੂੰ, ਹੈਨਾ? ਹੋਰ ਤੂੰ ਕੀ ਨਹੀਂ ਕਰ ਸਕਦੀ? ਸਭ ਕੁਝ ਕਰ ਸਕਦੀ ਭੈਣ ਭਰਾ।
ਚੋਰੀ ਕਰਕੇ ਮਹਿਲ ਛੱਤ ਲੈਣੇ ਆ?
ਛੱਤ ਨਹੀਂ ਲੈਣੇ।
ਚੋਰੀ ਕਰਨ ਦੀ ਲੋੜ
ਜਿੰਨਾ ਮੇਰਾ ਸੋਨਾ ਸੀ, ਪਤਾ ਸੋਨਾ ਕਿੰਨਾ ਮਹਿੰਗਾ ਵਾ? ਜੇ ਅੱਜ ਵੇਚੂਗਾ ਨਾ ਜਾ ਕੇ ਤੇ 3-4 ਲੱਖ ਦਾ ਸੋਨਾ ਵਾ। ਇਹ ਸੋਚ ਤੂੰ।
ਮੰਮੀ ਜੀ, ਅੱਜ ਤੁਸੀਂ ਬਹੁਤ ਵੱਡੀ ਗੱਲ ਕਹਿਤੀ ਹੈ, ਜਿਹੜੀ ਕਿ ਮੈਨੂੰ ਬਿਲਕੁਲ ਬਰਦਾਸ਼ਤ ਨਹੀਂ ਹੁੰਦੀ ਹੈਗੀ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣਦੀ ਸੀ, ਪਰ ਅੱਜ ਆਹ ਗੱਲ ਨਹੀਂ ਮੇਰੇ ਤੋਂ ਜਰੀ ਜਾਣ ਡਈ।
ਸੱਚ ਵਾ ਨਾ, ਤਾਂ ਨਹੀਂ ਜਰਿਆ ਜਾਣ ਡਿਆ ਤੇਰੇ ਕੋਲ। ਠੀਕ ਆ ਨਾ, ਜੋ ਤੂੰ ਕੀਤਾ ਵਾ ਤੈਨੂੰ ਵੀ ਪਤਾ ਵਾ। ਮੈਂ ਝੂਠ ਤੇ ਨਹੀਂ ਬੋਲਣ ਡਈ ਕਿ ਜਾਂ ਮੈਂ ਝੂਠੀ ਆ?
ਤੁਸੀਂ ਮੇਰੇ ਨਿੱਕੇ ਜਿਹੇ ਭਰਾ ਤੇ ਇਲਜ਼ਾਮ ਲਾਈ ਜਾਣ ਡੇ ਜੇ।
ਅੱਛਾ, ਮੈਂ ਇਲਜ਼ਾਮ ਲਾਉਣੀ ਆ ਤੁਹਾਡੇ ਤੇ। ਹੁਣ ਮੈਂ ਆਪਣਾ ਸੋਨਾ ਕਿੱਥੋਂ ਪੂਰਾ ਕਰਾਂ, ਇਹ ਵੀ ਦੱਸ ਦੇ ਮੈਨੂੰ।
ਮੇਰਾ ਤੇ ਹੁਣ ਇੱਥੇ ਰਹਿਣ ਨੂੰ ਵੀ ਨਹੀਂ ਦਿਲ ਕਰਨ ਡਿਆ।
ਨਹੀਂ ਦਿਲ ਕਰਨਾ ਤੇ ਜਾ ਕੱਪੜੇ ਪਾ ਤੇ ਜਾ ਕਰ ਫੋਨ ਆਪਣੇ ਭੁੱਖੇ ਨੰਗੇ ਭਰਾ ਨੂੰ ਵੀ ਲੈ ਜੇ ਤੈਨੂੰ ਆਣ ਕੇ। ਇੱਥੇ ਕਰਨਾ ਵੀ ਕੀ ਆ ਤੂੰ? ਅੱਜ ਤੂੰ ਸੋਨਾ ਚੁੱਕਿਆ ਵਾ, ਕੱਲ ਨੂੰ ਤੂੰ ਹੋਰ ਕੁਝ ਚੁੱਕੇਂਗੀ, ਹੈਂ? ਮੈਨੂੰ ਨਹੀਂ ਲੋੜ ਇਹੋ ਜਿਹੀ ਨਹੁੰ ਦੀ।
ਆ ਤੁਹਾਡੇ ਅੱਗੇ ਹੱਥ ਜੋੜੇ ਮੈਂ, ਮੈਨੂੰ ਮਾਫ ਕਰੋ।
ਹੱਥ ਜੋੜੇ ਮੇਰੇ ਅੱਗੇ।
ਅੱਜ ਰਹਿੰਦੀ ਖੁੰਹਦੀ ਕਸਰ ਚੋਰੀ ਦਾ ਨਾਂ ਲਾਤਾ ਵਾ।
ਹੁਣ ਆਇਆ ਊਠ ਪਹਾੜ ਥੱਲੇ, ਹੈਂ? ਹੁਣ ਵੇਖੀ ਅੱਥਰੂ ਕਿਤੇ ਟਪਕ ਟਪਕ ਚੋਣ ਡੇ ਇਹਦੇ। ਮਹਾਰਾਣੀ ਨਾ ਹੋਵੇ ਤੇ ਕਿਸੇ ਥਾਂ ਦੀ। ਆਈ ਹੀ ਮੇਰੀ ਬੇਇੱਜ਼ਤੀ ਕਰਾਉਣ, ਹੈਂ? ਮੈਨੂੰ ਤੇ ਆਪਣੇ ਘਰ ਵਾਲੇ ਦੀ ਨਜ਼ਰਾਂ ਸਾਹਮਣੇ ਇਹਨੇ ਗਿਰਾ ਹੀ ਦਿੱਤਾ ਵਾ ਤੇ ਆਪਣੇ ਮੁੰਡੇ ਦੇ ਸਾਹਮਣੇ ਵੀ। ਹੁਣ ਜੇ ਤੈਨੂੰ ਨਾ ਚੋਰੀ ਦੇ ਇਲਜ਼ਾਮ ਵਿੱਚ ਘਰੋਂ ਕਢਾਇਆ ਤੇ ਫੇਰ ਵੇਖੀਂ ਤੂੰ, ਤੂੰ ਯਾਦ ਕਰੇਂਗੀ ਵੀ ਇਹਦਾ ਨਾਂ ਵੀ ਜੀਵਨ ਆ ਤੇ ਮੈਂ ਕਿਹਦੇ ਨਾਲ ਪਾਲਾ ਪਾਇਆ, ਹੈਂ? ਹੁਣ ਲੱਗੂਗਾ ਤੈਨੂੰ ਪਤਾ। ਮੰਮੀ ਜੀ, ਮੇਰੇ ਨਿੱਕੇ ਜਿਹੇ ਭਰਾ ਵੀ ਚੋਰੀ ਨਹੀਂ ਕਰ ਸਕਦਾ। ਉਹ ਤੇ ਮੈਨੂੰ ਵੀ ਪਤਾ ਚੋਰੀ ਨਹੀਂ ਕਰ ਸਕਦਾ, ਪਰ ਤੈਨੂੰ ਘਰੋਂ ਕੱਢਣ ਦਾ ਕੋਈ ਨਾ ਕੋਈ ਤਰੀਕਾ ਤੇ ਮੈਨੂੰ ਚਾਹੀਦਾ ਵਾ ਨਾ। ਕੋਈ ਨਹੀਂ, ਹੁਣ ਆਪਣੇ ਮੁੰਡੇ ਸਾਹਮਣੇ ਇਮੋਸ਼ਨਲ ਹੋਣਾ ਪੈਣਾ ਮੈਨੂੰ ਵੀ ਸੰਨੀ, ਆਹ ਕੰਮ ਇਦਾਂ ਹੀ ਆ। ਉਹ ਵੀ ਨਾ ਸੱਚ ਮੰਨ ਲੇ ਨਾ ਕਿਤੇ ਇਹ ਗੱਲ ਨੂੰ, ਉਹਨੇ 1 ਮਿੰਟ ਲਾਉਣਾ ਇਹਨੂੰ ਗੁੱਤੋਂ ਫੜ ਕੇ ਬਾਹਰ ਕੱਢਣ ਲੱਗੇ ਨੇ। ਮੇਰਾ ਤੇ ਵੱਸ ਚੱਲੇ ਨਾ, ਹੁਣੇ ਇਹਦੀ ਗੁੱਤ ਮਰੋੜ ਕੇ ਇਹਨੂੰ ਘਰੋਂ ਬਾਹਰ ਕੱਢ ਆਵਾਂ। ਮੈਨੂੰ ਤੇ ਇੰਨੀ ਚੁੱਭਦੀ ਆ ਨਾ ਇਹ, ਗੱਲ ਨਹੀਂ ਕਰਨ ਵਾਲੀ, ਮੇਰੇ ਕੋਲ ਤੇ ਬਰਦਾਸ਼ਤ ਹੀ ਨਹੀਂ ਹੁੰਦੀ। ਪਰ ਹੁਣ ਜਿਹੜਾ ਮੈਂ ਇਲਜ਼ਾਮ ਲਾਤਾ ਵਾ ਨਾ, ਇਹ ਵੀ ਸੋਚ ਸੋਚ ਕੇ ਮਰੂਗੀ ਵੀ ਕੀ ਇਲਜ਼ਾਮ ਲਾਇਆ ਮੇਰੇ ਤੇ।